ਸਮਾਜਿਕ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਗਏ। ਅੱਤਵਾਦੀ ਹਮਲੇ ਦੇ ਵਿੱਚ ਜਿਹੜੇ ਸੈਲਾਨੀ ਮਾਰੇ ਗਏ ਸੀ, ਉਹਨਾਂ ਦੀ ਨਿਖੇਧੀ ਕਰਦੇ ਹੋਏ ਅੱਜ ਜਿਹੜਾ ਪੁਤਲਾ ਸਾੜਿਆ ਗਿਆ, ਵੱਖ-ਵੱਖ ਪਾਰਟੀਆਂ, ਧਾਰਮਿਕ, ਸਿਆਸੀ ਆਗੂਆਂ ਨੇ ਜਿਹੜਾ ਵਾ ਪਾਕਿਸਤਾਨ ਦਾ ਫੂਕਿਆ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ ਸਟਾਰ ਨਿਊਜ਼ ਪੰਜਾਬੀ ਤੋਂ। ਇਸ ਤਰ੍ਹਾਂ ਜਿਹੜਾ ਵਾ ਸਮਾਜਿਕ, ਧਾਰਮਿਕ, ਸਿਆਸੀ ਆਗੂ ਜਿਹੜੇ ਪੁਤਲਾ ਫੂਕ ਰਹੇ ਹਨ ਔਰ ਇਸ ਵੇਲੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਪੂਰਥਲਾ ਤੋਂ ਜੀ ਸਟਾਰ ਨਿਊਜ਼ ਪੰਜਾਬੀ ਦੇ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਪੂਰੇ ਦੇਸ਼ ਵਿੱਚ ਗੁੱਸਾ ਹੈ। ਇਸ ਸਬੰਧੀ ਕਪੂਰਥਲਾ ਵਿੱਚ ਵੱਖ-ਵੱਖ ਧਾਰਮਿਕ, ਵਪਾਰਕ ਅਤੇ ਸਮਾਜਿਕ ਸੰਗਠਨਾਂ ਨੇ ਦੁਪਹਿਰ 12 ਵਜੇ ਤੱਕ ਬੰਦ ਦੀ ਅਪੀਲ ਕੀਤੀ ਹੈ। ਇਸ ਕਾਰਨ ਕਪੂਰਥਲਾ ਦੇ ਕੁਝ ਹਿੱਸਿਆਂ ਵਿੱਚ ਬਾਜ਼ਾਰ ਬੰਦ ਹਨ ਅਤੇ ਕੁਝ ਸਮੇਂ ਬਾਅਦ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਅੱਤਵਾਦ ਦਾ ਪੁਤਲਾ ਸਾੜਿਆ ਜਾਵੇਗਾ। ਰਿਪੋਰਟ ਨਿਰਮਲ ਸਿੰਘ, ਕਪੂਰਥਲਾ।
ਇਹ ਅੱਜ ਰੋਸ ਪ੍ਰਦਰਸ਼ਨ ਸੀਗਾ, ਕਿਸ ਤਰ੍ਹਾਂ ਦੇਖਦੇ ਹੋ? ਕੀ ਲੋਕਾਂ ਨੇ ਸਾਥ ਦਿੱਤਾ ਹੈ, ਕੀ ਹੁੰਗਾਰਾ ਰਿਹਾ?
ਕਪੂਰਥਲੇ ਸ਼ਹਿਰ ਦੇ ਲੋਕਾਂ ਨੇ ਬਗੈਰ ਕਿਸੇ ਪਾਰਟੀ ਤੋਂ ਉੱਪਰ, ਜਾਤ ਪਾਤ ਉੱਪਰ ਉੱਠ ਕੇ ਜਿਹੜੀ ਪਹਿਲਗਾਮ ਵਿਖੇ ਘਟਨਾ ਵਾਪਰੀ, ਅੱਤਵਾਦੀਆਂ ਨੇ ਬਹੁਤ ਮਾੜੀ ਘਟਨਾ ਨੂੰ ਅੰਜਾਮ ਦਿੱਤਾ, ਸਾਡੇ ਬੱਚੇ ਬੱਚਿਆਂ ਨੂੰ ਮਾਰਿਆ ਉੱਥੇ, ਉਸ ਦੀ ਸਖਤ ਨਿੰਦਾ ਕਰਦੇ ਹੋਏ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ ਔਰ ਦੁਕਾਨਾਂ ਜਿਹੜੀਆਂ 12 ਵਜੇ ਤੱਕ ਬੰਦ ਕਰਾਈਆਂ ਗਈਆਂ ਵਪਾਰ ਮੰਡਲ ਵੱਲੋਂ ਵੀ, ਸਾਰੀਆਂ ਜਥੇਬੰਦੀਆਂ ਵੱਲੋਂ ਵੀ। ਔਰ ਅਸੀਂ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਭਾਰਤ ਦੇ ਲੋਕਾਂ ਦੇ ਜੀ ਇਸ ਘਟਨਾ ਪ੍ਰਤੀ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ। ਔਰ ਉਹਨਾਂ ਨੂੰ ਇੱਕੋ ਹੀ ਇੱਕ ਵਿਸ਼ਵਾਸ ਹੈ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉੱਪਰ ਅਤੇ ਅਮਿਤ ਸ਼ਾਹ ਜੀ ਦੇ ਉੱਪਰ ਕਿ ਉਹ ਇਹ ਜਿਹੜੀ ਦੁਨੀਆ ਭਰ 'ਚ ਉਹਨਾਂ ਨੇ ਰਣਨੀਤੀ ਬਣਾਈ ਆ ਪਾਕਿਸਤਾਨ ਦੇ ਖਿਲਾਫ, ਅੱਤਵਾਦ ਦੇ ਖਿਲਾਫ, ਉਸ ਦੇ ਵਿੱਚ ਜਿਵੇਂ ਕਿ ਪਾਕਿਸਤਾਨ ਦੇ ਖਿਲਾਫ ਅਮਰੀਕਾ ਨੇ ਵੀ ਸਾਥ ਦਿੱਤਾ ਇੰਡੀਆ ਦਾ, ਔਰ ਸਾਊਦੀ ਅਰਬ ਨੇ ਵੀ, ਦੁਬਈ ਨੇ ਵੀ, ਰਸ਼ੀਆ ਨੇ ਵੀ, ਅਮਰੀਕਾ ਨੇ ਵੀ, ਸਾਰਿਆਂ ਨੇ ਦਿੱਤਾ। ਔਰ ਇਸ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਤਵਾਦ ਦੇ ਪ੍ਰਤੀ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ, ਜਿਹੜੀ ਹਿੰਦੁਸਤਾਨ ਸਰਕਾਰ ਕਰਨ ਜਾ ਰਹੀ ਆ। ਔਰ ਲੋਕੀ ਵੀ ਇਹ ਆਸ ਕਰਦੇ ਆ ਕਿ ਜਿਵੇਂ ਪਾਕਿਸਤਾਨ ਦੇ ਜਿਹੜਾ ਜਨਰਲ ਮੁਖੀ, ਜਨਰਲ ਮੁਨੀਰ ਆ, ਉਸ ਨੇ ਸਾਰੀ ਇੱਕ ਜਿਹੜੀ ਖੇਡ ਆ, ਰਚਨਾ ਰਚੀ ਆ, ਔਰ ਉਸ ਨੂੰ ਉੱਥੋਂ ਚੱਕ ਕੇ ਲਿਆ ਕੇ ਹਿੰਦੁਸਤਾਨ 'ਚ ਫਾਂਸੀ ਦਿੱਤੀ ਜਾਵੇ, ਅਸੀਂ ਇੱਕ ਮੰਗ ਕਰਦੇ ਹਾਂ।
ਭਾਰਤ ਸਰਕਾਰ ਨੇ ਅਹਿਮ ਫੈਸਲੇ ਲਏ ਨੇ ਅਟਾਰੀ ਨੂੰ ਲੈ ਕੇ ਜਾਂ ਵੀਜ਼ੇ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜਿਹੜੇ ਫੈਸਲੇ ਨੇ, ਇਹ ਸਮੇਂ ਦੀ ਮੰਗ ਸੀ, ਹੋਰ ਵੀ ਸਖਤ ਫੈਸਲੇ ਦੀ ਲੋੜ ਹੈ?
ਇਹ ਜਿਹੜਾ ਇਸ ਟਾਈਮ ਦੇਸ਼ ਦਾ ਨੇਤਰਤਵ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜਾ ਕਿ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਆ, ਉਹ ਸਖਤ ਫੈਸਲੇ ਲੈਣ ਲਈ ਜਾਣੇ ਜਾਂਦੇ ਆ। ਸੋ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਪਹਿਲਗਾਮ ਦੇ ਵਿੱਚ, ਲੋਕਾਂ ਦਾ ਧਰਮ ਪੁੱਛ-ਪੁੱਛ ਕੇ ਉਹਨਾਂ ਦਾ ਕਤਲੇਆਮ ਕੀਤਾ ਗਿਆ ਖੁੱਲ੍ਹੇ ਤੌਰ ਤੇ। ਸੋ ਇਹ ਆ ਪੂਰੇ ਭਾਰਤ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਵੀ ਜਿੱਥੇ ਵੀ ਕੋਈ ਹਿੰਦੁਸਤਾਨੀ ਵਸ ਰਿਹਾ।
ਜਿਹੜਾ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਜਿਹੜੀ ਇੱਕ ਘਿਨਾਉਣੀ ਘਟਨਾ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਧਰਮ ਪੁੱਛ ਕੇ, ਕੱਪੜੇ ਲਹਾ ਕੇ, ਬਕਾਇਦਾ ਚੈੱਕ ਕਰਕੇ ਜਿਹੜਾ ਹਿੰਦੂਆਂ ਨੂੰ ਟਾਰਗੇਟ ਕੀਤਾ, ਇਹ ਬਹੁਤ ਹੀ ਨਿੰਦਾਯੋਗ ਆ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਆ। ਹੁਣ ਇਹ ਪੂਰਾ ਇਹ ਭਾਰਤ ਵਾਸੀ ਇੱਕ ਉਮੀਦ ਲਾ ਕੇ ਬੈਠੇ ਆ, ਜਿਹੜੇ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਸਮਝਦੇ ਵੀ ਆ ਕਿ ਜਲਦ ਤੋਂ ਜਲਦ ਪਾਕਿਸਤਾਨ ਤੇ ਇੱਕ ਕੜਾ ਐਕਸ਼ਨ ਕੀਤਾ ਜਾਵੇ, ਕਿਉਂਕਿ ਇਹਦੇ ਪਿੱਛੇ ਜਿਹੜੇ ਲੋਕ ਆ ਉਹ ਪਾਕਿਸਤਾਨ 'ਚ ਬੈਠੇ ਆ, ਚਾਹੇ ਉਹ ਆਈਐਸਆਈ ਆ, ਚਾਹੇ ਪਾਕਿਸਤਾਨੀ ਆਰਮੀ ਆ, ਉਹੀ ਇਹਦੇ ਲਈ ਜ਼ਿੰਮੇਵਾਰ ਆ। ਤੇ ਭਾਰਤ ਸਰਕਾਰ ਤੋਂ ਇਹ ਅਪੀਲ ਆ ਕਿ ਜਲਦ ਤੋਂ ਜਲਦ ਇੱਕ ਕੜੀ ਕਾਰਵਾਈ ਕਰੇ।
ਜੈ ਸ਼੍ਰੀ ਰਾਮ ਜੀ। ਇਹ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਇਹ ਬਹੁਤ ਹੀ ਨਿੰਦਾਯੋਗ ਹੈ ਔਰ ਮੈਂ ਇਹਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਘੱਟ ਸਮਾਂ ਰਹਿ ਗਿਆ ਅਮਰਨਾਥ ਯਾਤਰਾ ਦੇ ਵਿੱਚ। ਇਹ ਅਮਰਨਾਥ ਯਾਤਰੀ ਸਾਡੇ ਜਗ੍ਹਾ ਜਗ੍ਹਾ ਤੋਂ ਜਾਂਦੇ ਆ ਅਸੀਂ ਔਰ ਇਹੀ ਆ ਕਿ ਅਮਰਨਾਥ ਯਾਤਰਾ ਰੁਕਣੀ ਨਹੀਂ ਚਾਹੀਦੀ, ਬੰਦ ਨਹੀਂ ਹੋਣੀ ਚਾਹੀਦੀ। ਜਿਹੜਾ ਸਾਰੇ ਹੀ ਬਾਰ-ਬਾਰ ਆ ਰਿਹਾ ਵਾ, ਸੋਸ਼ਲ ਮੀਡੀਆ ਤੇ ਵੀ ਆਉਣਾ ਸ਼ੁਰੂ ਹੋ ਗਿਆ ਕਿ ਅਮਰਨਾਥ ਯਾਤਰਾ ਨਹੀਂ ਹੋਗੀ, ਨਹੀਂ ਹੋਗੀ। ਆਪਾਂ ਇਹੀ ਚਾਹੁੰਦੇ ਹਾਂ ਕਿ ਅਮਰਨਾਥ ਜਿੱਦਾਂ ਪਹਿਲਾਂ ਹੁੰਦੀ ਆਈ, ਉਸੇ ਤਰ੍ਹਾਂ ਹੀ ਇਸ ਵਾਰ ਵੀ ਹੋਵੇ। ਦੂਜੇ ਇੱਕ ਗੱਲ ਹੋਰ ਮੈਂ ਇੱਥੇ ਕਹਿਣਾ ਚਾਹੂੰਗੀ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਨਾਲ ਕਿ ਸਾਨੂੰ ਆਪਣੇ ਘਰ ਨੂੰ ਦੇਖਣਾ ਚਾਹੀਦਾ, ਸਾਨੂੰ ਸਾਡੇ ਕਪੂਰਥਲੇ ਦੇ ਬਾਰੇ ਸੋਚਣਾ ਚਾਹੀਦਾ। ਜੇ ਅੱਜ ਉੱਥੇ ਹੋਇਆ, ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਵੀ ਨਾ ਵਾਪਰਨ, ਕਿਉਂਕਿ ਸਾਡੇ ਕਪੂਰਥਲੇ ਦੇ ਵਿੱਚ ਵੀ ਬਹੁਤ ਜ਼ਿਆਦਾ ਇਹ ਲੋਕ ਵੱਧਦੇ ਪਏ ਆ। ਔਰ ਸਾਡੇ ਕਪੂਰਥਲੇ ਦੇ ਉਹਨਾਂ ਲੋਕਾਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ, ਇੱਕ ਅਪੀਲ ਆ ਕਿ ਤੁਸੀਂ ਸਾਰੇ ਆਪਣੀਆਂ ਦੁਕਾਨਾਂ ਨੂੰ ਵੱਧ ਕਿਰਾਏ ਦੇ ਲਾਲਚ ਵਿੱਚ ਇਹਨਾਂ ਲੋਕਾਂ ਨੂੰ ਨਾ ਦੇਵੋ, ਆਪਣੇ ਹੀ ਇੱਥੋਂ ਦੇ ਲੋਕਾਂ ਨੂੰ ਦੇਵੋ, ਉਹਨਾਂ ਦਾ ਕਾਰੋਬਾਰ ਵਧੂਗਾ, ਉਹ ਵੀ ਤੁਹਾਨੂੰ ਵੱਧ ਕਿਰਾਇਆ ਦੇ ਸਕਦੇ। ਇੰਨਾ ਕੁਝ ਕਹਿੰਦੇ। ਸ਼੍ਰੀ ਰਾਮ, ਧੰਨਵਾਦ।
ਕੀ ਕਹੋਗੇ ਪਰਸੋਂ ਦੇ ਹਮਲੇ ਨੂੰ ਲੈ ਕੇ?
ਜਿੱਦਾਂ ਕਿ ਅਸੀਂ ਸਾਰੇ ਜਣੇ ਜਾਣਦੇ ਹਾਂ ਕਿ ਪਰਸੋਂ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਬਹੁਤ ਹੀ ਇੱਕ ਕਾਇਰਾਨਾ ਹਰਕਤ ਕੀਤੀ ਗਈ। ਨਿਹੱਥੇ ਲੋਕਾਂ ਤੇ, ਜਿਹੜੇ ਉੱਥੇ ਸੈਰ ਕਰਨ ਗਏ ਹੋਏ ਸੀਗੇ, ਸੈਲਾਨੀ ਸੀਗੇ, ਨਿਹੱਥੇ ਲੋਕਾਂ ਤੇ ਉੱਥੇ ਗੋਲੀਆਂ ਮਾਰ ਕੇ, ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਦਾ ਕਤਲ ਕੀਤਾ ਗਿਆ। ਸੋ ਇਹ ਜਿਹੜੀ ਘਟਨਾ ਦੇ ਵਿੱਚ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ਼ ਪਾਇਆ ਜਾ ਰਿਹਾ। ਉਸ ਦੇ ਰੋਸ਼ ਦੇ ਪ੍ਰਗਟਾਵੇ ਵਾਸਤੇ ਹੀ ਅੱਜ ਕਪੂਰਥਲਾ ਦੇ ਵਿੱਚ ਸਾਰੀਆਂ ਹੀ ਧਾਰਮਿਕ, ਰਾਜਨੀਤਿਕ, ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ 12 ਵਜੇ ਤੱਕ ਬਾਜ਼ਾਰ ਜਿੱਥੇ ਬੰਦ ਰੱਖਿਆ ਗਿਆ, ਉਸ ਦੇ ਨਾਲ ਨਾਲ ਹੀ ਆ ਰੋਸ਼ ਪ੍ਰਦਰਸ਼ਨ ਕੀਤਾ ਗਿਆ ਅਤੇ ਰੋਸ਼ ਮਾਰਚ ਕੱਢਿਆ ਗਿਆ।
ਕੀ ਕਹਿਣਾ ਚਾਹੋਗੇ ਇਦਾਂ ਦੇ ਜਿਹੜੇ ਪਰਸੋਂ ਹਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਦੇਖਣ ਨੂੰ ਮਿਲੂਗਾ?
ਬਿਲਕੁਲ, ਭਾਰਤ ਦੇ ਹਰ ਇੱਕ ਦੇਸ਼ ਵਾਸੀ ਨੂੰ ਆਪਣੇ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਤੇ ਪੂਰਾ ਵਿਸ਼ਵਾਸ ਆ ਕਿ ਅੱਗੇ ਵੀ ਜਦੋਂ ਅੱਤਵਾਦੀਆਂ ਵੱਲੋਂ ਐਸਾ ਹੀ ਕਾਇਰਾਨਾ ਹਰਕਤਾਂ ਕੀਤੀਆਂ ਗਈਆਂ ਸੀਗੀਆਂ ਤੇ ਜਿਹੜਾ ਉਹਨਾਂ ਦੇ ਪਿੱਛੇ ਆਕਾ ਜਿਹੜੇ ਪਾਕਿਸਤਾਨ ਬੈਠੇ ਹੋਏ ਸੀਗੇ, ਤਾਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ ਸੀ। ਸਾਨੂੰ ਪੂਰੀ ਉਮੀਦ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਐਕਸ਼ਨ ਭਾਰਤ ਸਰਕਾਰ ਵੱਲੋਂ ਜ਼ਰੂਰ ਲਿੱਤਾ ਜਾਏਗਾ। ਸਾਡੀ ਆਰਮੀ, ਸਾਡੀ ਏਅਰ ਫੋਰਸ, ਥਲ ਸੈਨਾ, ਜਲ ਸੈਨਾ, ਸਾਰੀਆਂ ਇਸ ਟਾਈਮ ਉਹਨਾਂ ਨੇ ਤਿਆਰ ਬਰ ਤਿਆਰ ਰੱਖੀਆਂ ਹੋਈਆਂ ਵਾ। ਜੇ ਪਾਕਿਸਤਾਨ ਦੀ ਉਹਦੇ ਵਿੱਚ ਇਨਵੋਲਵਮੈਂਟ ਜਿੰਨੀ ਜ਼ਿਆਦਾ ਦਿਖੂਗੀ, ਓਨਾ ਹੀ ਉਹਨਾਂ ਨੂੰ ਭੁਗਤਾਨ ਕਰਨਾ ਪਊਗਾ।
ਸਾਰੀ ਉਹਦੀ ਆ।
ਅੱਜ ਦਾ ਸ਼ੋਕ ਪ੍ਰਦਰਸ਼ਨ, ਸ਼ਾਂਤੀ ਸਭਾ ਔਰ ਸ਼ਰਧਾਂਜਲੀ ਸਭਾ ਕਾਮਯਾਬ ਹੋਈ ਆ। ਸਾਰੇ ਹੀ ਸ਼ਹਿਰ ਨਿਵਾਸੀ, ਚਾਹੇ ਹਿੰਦੂ ਹੋਣ, ਸਿੱਖ ਹੋਣ, ਬਾਲਮੀਕ ਸਮਾਜ ਹੋਵੇ, ਸਾਰਿਆਂ ਨੇ ਹੀ ਹੁੰਮ ਹੁਮਾ ਕੇ ਇੱਥੇ ਸਾਥ ਦਿੱਤਾ ਵਾ ਔਰ ਇੱਕ ਆਵਾਜ਼ ਨਾਲ ਆਵਾਜ਼ ਮਿਲਾਈ ਆ ਵੀ ਇਸ ਕੌਮ ਦਾ, ਜਿਹੜੀ ਕੌਮ ਨੇ ਇੱਕ ਗਲਤ ਕੰਮ ਕੀਤਾ, ਇਹਦਾ ਨਾਸ਼ ਹੋਣਾ ਚਾਹੀਦਾ ਵਾ। ਨਾਸ਼ ਕਿੱਦਾਂ ਹੋਣਾ ਚਾਹੀਦਾ ਵਾ? ਇਹ ਸ਼ੁਰੂਆਤ ਪਾਕਿਸਤਾਨ ਤੋਂ ਹੋਈ ਆ। ਪ੍ਰਧਾਨ ਮੰਤਰੀ ਜੀ ਅੱਗੇ ਹੋਰ ਵੀ ਮੈਂ ਸਾਰੀ ਸਰਕਾਰ ਅੱਗੇ ਬੇਨਤੀ ਕਰਾਂਗਾ ਵੀ ਜੇ ਇਹਨੂੰ ਠੱਲ੍ਹ ਪਾਉਣਾ ਚਾਹੁੰਦੇ ਆ ਤੇ ਪਾਕਿਸਤਾਨ ਦਾ ਨੇਸਤਾ ਨਾਬੂਦ ਅੱਜ ਤੋਂ ਹੀ ਸ਼ੁਰੂ ਕਰ ਦਿਓ ਇਹਨਾਂ ਦਾ। ਦੇਖੋ, ਅੱਜ ਉਹ ਮਰੇ ਆ, ਕੱਲ੍ਹ ਸਾਡਾ ਨੰਬਰ ਵੀ ਲੱਗ ਸਕਦਾ ਵਾ। ਪਹਿਲਾਂ ਉਹਨਾਂ ਨੇ ਪਾਕਿਸਤਾਨ ਤੋਂ ਖਤਮ ਕੀਤੇ, ਬੰਗਲਾਦੇਸ਼ ਤੋਂ ਖਤਮ ਕੀਤੇ, ਬੰਗਾਲ ਤੋਂ ਖਤਮ ਕੀਤੇ, ਫਿਰ ਜੰਮੂ ਕਸ਼ਮੀਰ ਤੋਂ ਉਹਨਾਂ ਨੇ ਸਾਰੇ ਹਿੰਦੂਆਂ ਦੇ, ਸਿੱਖਾਂ ਦੀ ਜੜ੍ਹ ਮੁਕਾਤੀ ਇਹਨਾਂ ਨੇ। ਹੁਣ ਇਹ ਪੰਜਾਬ ਦੇ ਦੁਆਲੇ ਹੋ ਗਏ ਆ। ਠੀਕ ਆ, ਮੈਂ ਫਿਰ ਦੁਬਾਰਾ ਪ੍ਰਾਰਥਨਾ ਕਰਾਂਗਾ ਵੀ ਜਿਹੜੇ ਵੀ ਭਰਾ ਮੇਰੇ ਅੱਜ ਆਏ ਆ ਇਸ ਰੋਸ ਪ੍ਰਦਰਸ਼ਨ ਵਿੱਚੋਂ, ਇੱਕ ਗੱਲ ਲੈ ਕੇ ਜਾਣ ਵੀ ਅੱਜ ਉਹਨਾਂ ਦੀ ਵਾਰੀ ਆਈ ਆ ਤੇ ਕੱਲ੍ਹ ਸਾਡੀ ਵਾਰੀ ਵੀ ਆ ਸਕਦੀ ਆ। ਮਤ ਸੋਚਿਓ ਵੀ ਉੱਥੇ ਮਰੇ ਆ, ਉਹ ਉੱਥੇ ਨਹੀਂ ਮਰੇ, ਉਹ ਸਾਡੇ ਮਰੇ ਆ। ਠੀਕ ਆ, ਸਾਡੇ ਮਰੇ ਆ। ਹੈਰਾਨਗੀ ਹੁੰਦੀ ਜਦੋਂ ਦੇਖਦਾ, ਇੱਕ ਵਾਰੀ ਭੈਣ ਭੱਜੀ ਹੁੰਦੀ ਦਵਾ ਦਵ, ਮੇਰੇ ਘਰ ਨੂੰ ਬਚਾ ਲਓ। ਦੂਜੀ ਵਾਰੀ ਦੇਖਦਾ ਇੱਕ ਬੰਦਾ ਅਲਫ ਨੰਗਾ ਪਿਆ, ਉਹਦੇ ਸਿਰ 'ਚ ਗੋਲੀ ਮਾਰੀ ਗਈ ਆ। ਇਹ ਕੀ ਹੋਇਆ ਜੀ? ਉਹ ਕਹਿੰਦੇ ਇਹਨਾਂ ਦਾ ਅੰਡਰਵੇਅਰ ਉਤਾਰ ਕੇ ਚੈੱਕ ਕੀਤਾ ਗਿਆ ਵੀ ਹਿੰਦੂ ਆ ਕਿ ਮੁਸਲਮਾਨ ਆ ਇਹ। ਫਿਰ ਉਹਨਾਂ ਕੋਲ ਕਲਮਾ ਪੜ੍ਹਾਇਆ ਗਿਆ, ਅੱਲਾਹੁ ਅਕਬਰ ਕਹਾਈ ਗਈ। ਜਦੋਂ ਉਹਨੇ ਅੱਲਾਹੁ ਅਕਬਰ ਨਹੀਂ ਕਿਹਾ, ਉਹਨਾਂ ਨੂੰ ਗੋਲੀ ਮਾਰੀ ਗਈ। ਤੋ ਮੈਂ ਇਸ ਘਟਨਾ ਦੀ ਸਖਤੀ ਨਾਲ ਨਿਖੇਧੀ ਕਰਦਾ ਬਜਰੰਗ ਦਲ ਤੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, ਆਪਣੇ ਸਾਰੇ ਹੀ ਸਮਾਜ ਵੱਲੋਂ। ਇਹ ਘਟਨਾ ਦੁਬਾਰਾ ਨਾ ਵਾਪਰੇ, ਉਸ ਲਈ ਸਰਕਾਰ ਨੂੰ ਚੇਤਣਾ ਪਏਗਾ ਔਰ ਸਰਕਾਰ ਨੂੰ ਸਖਤ ਕਦਮ ਲੈਣੇ ਪੈਣਗੇ। ਜੈ ਸ਼੍ਰੀ ਰਾਮ।
ਮੋਦੀ ਜੀ ਵੱਲੋਂ ਸਖਤ ਜਿਹੜਾ ਕਦਮ ਜਿਹੜੇ ਚੱਕੇ ਗਏ ਆ।
ਹਾਂਜੀ।
ਤਾਂ ਜਿਹੜਾ ਵਾ ਅਟਾਰੀ ਬਾਰਡਰ ਉਹਨੂੰ ਬੰਦ
ਦੇਖੋ, ਅਟਾਰੀ ਬਾਰਡਰ ਬੰਦ ਕਰਤਾ, ਉਹਨਾਂ ਦਾ ਵਪਾਰ ਬੰਦ ਕਰਤਾ। ਜਿੰਨੇ ਆਪਣੇ ਇੱਥੇ ਅਸੀਂ ਆਏ, ਉਹਨਾਂ ਦੇ ਜਿੰਨੀਆਂ ਇਹਨਾਂ ਦੀਆਂ ਐਮਬੈਸੀ ਅਸੀਂ ਖਤਮ ਕਰਤੀਆਂ, ਉਹਨਾਂ ਨਾਲ ਜਲ ਸਿੰਧੂ ਸਮਝੌਤਾ ਸੀ ਇੱਕ ਸਿੱਧੂ ਦਾ, ਉਹ ਬੰਦ ਕਰਤਾ। ਇਹ ਇੱਕ ਉਪਰਾਲਾ, ਉਹਨਾਂ ਨੂੰ ਵਾਰਨਿੰਗ ਆ, ਪਰ ਲੇਕਿਨ ਇਹ ਬੰਦੇ ਦੇ ਪੁੱਤ ਨਹੀਂ ਬਣਨਗੇ। ਇਹ ਤੋਂ ਹੋਰ ਕਦਮ, ਸਖਤ ਕਦਮ ਲੈਣ ਦੀ ਲੋੜ ਵਾ, ਤਾਂ ਕਿ ਇਹਨਾਂ ਲੋਕਾਂ ਨੂੰ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਹਜ਼ਾਰਾਂ ਵਾਰੀ ਸਾਡੇ ਭਰਾ ਮਰੇ ਆ, ਹਿੰਦੂ ਮਰੇ, ਸਿੱਖ ਮਰੇ ਆ। ਕਿ ਦੇਖੋ, ਕਸ਼ਮੀਰ ਘਾਟੀ 'ਚ ਇੱਕ ਵੀ ਹਿੰਦੂ ਇਸ ਵੇਲੇ ਨਹੀਂ ਰਹਿ ਗਿਆ, ਇੱਕ ਵੀ ਸਿੱਖ ਇਸ ਵੇਲੇ ਨਾਂ ਲੈਣਾ ਨਹੀਂ ਰਹਿ ਗਿਆ, ਕਵੇ ਛਾਤੀ ਠੋਕ ਕੇ ਕਿ ਮੈਂ ਸਿੱਖ ਧਰਮ ਨਾਲ ਬਿਲੋਂਗ ਕਰਦਾ, ਮੈਂ ਹਿੰਦੂ ਧਰਮ ਨਾਲ ਬਿਲੋਂਗ ਕਰਦਾ। ਮੋਦੀ ਜੀ ਅੱਗੇ ਮੇਰੀ ਪ੍ਰਾਰਥਨਾ, ਇਹ ਛੋਟੀਆਂ ਮੋਟੀਆਂ ਗੱਲਾਂ ਛੱਡ ਕੇ ਇਹਨਾਂ ਦਾ ਨੇਸਤਾ ਨਾਬੂਦ ਕਰ ਦਿਓ, ਖਤਮ ਕਰ ਦਿਓ ਇਹਨਾਂ ਨੂੰ ਬਸ ਇਹਨਾਂ ਨੂੰ। ਜੈ ਸ਼੍ਰੀ ਰਾਮ।
ਸਾਰੀਆਂ ਇੱਥੇ ਰਾਜਨੀਤਿਕ ਪਾਰਟੀਆਂ ਪਹੁੰਚੀਆਂ ਵਾ ਤੇ ਅੱਜ 12 ਵਜੇ ਤੱਕ ਜਿਹੜਾ ਵਾ ਬੰਦ ਜਿਹੜਾ ਵਾ ਕਪੂਰਥਲਾ ਕੀਤਾ ਗਿਆ। ਤੇ ਕੀ ਕਹੋਗੇ, ਇੰਨਾ ਵੱਡਾ ਹਮਲਾ ਸ਼੍ਰੀਨਗਰ ਦੇ ਵਿੱਚ ਜਿਹੜਾ ਵਾ ਹੋਇਆ?
ਬਹੁਤ ਮਾੜਾ ਕੰਮ ਹੋਇਆ। ਇਹ ਆਪਣੇ ਭਾਰਤ ਦੇਸ਼ ਨੂੰ ਤੋੜਨ ਦੇ ਵਿੱਚ ਚਾਹੁੰਦੇ ਆ ਕਿ ਇਹ ਆਪਸ ਚ ਲੜਨ, ਦੰਗੇ ਫਸਾਦ, ਜਦ ਕਿ ਇਹ ਕੰਮ ਨਹੀਂ ਹੋਣਾ। ਅਸੀਂ ਇਸ ਕੰਮ ਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ। ਜਿਹੜੇ ਵਾਰ ਕਰਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰਿਆ, ਉਹ ਵੀ ਪਹਿਚਾਣ ਕੇ ਕਿ ਇਹ ਕਿਹੜੇ ਧਰਮ ਦੇ ਆ, ਉਹ ਪਹਿਚਾਣ ਕੇ ਇਹਨਾਂ ਨੇ ਗੋਲੀਆਂ ਮਾਰੀਆਂ ਗਈਆਂ ਕਿ ਇਹ ਨਾ ਹੋਵੇ ਕੋਈ ਵਿੱਚ ਸਾਡਾ ਮੁਸਲਮਾਨ ਹੀ ਮਰ ਜਾਵੇ, ਸਿਰਫ ਇਸੇ ਕਰਕੇ ਪਹਿਚਾਣ ਕੀਤੀ ਗਈ। ਠੀਕ ਹੈ, ਇਸ ਕੰਮ ਦੀ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ। ਇਹਦੇ ਵਿੱਚ ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਆਪਣੇ ਆ, ਭਾਵੇਂ ਇੱਥੇ ਕੋਈ ਧਰਮ ਦਾ ਨਹੀਂਗਾ, ਹਿੰਦੂ ਆ ਭਾਵੇਂ ਸਿੱਖ ਆ, ਸਾਰੇ ਬਾਲਮੀਕ ਬਰਾਦਰੀ, ਸਾਰੇ ਬਰਾਦਰੀਆਂ ਇਕੱਠੀਆਂ ਹੋ ਕੇ, ਸਾਰੇ ਧਰਮ ਦੇ ਨੂੰ, ਆਪਣੇ ਭਾਰਤ ਵਾਸੀਆਂ ਨੂੰ ਇਕੱਠੇ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਪਾਕਿਸਤਾਨ ਦੇ ਨਾਲ ਡਟ ਕੇ ਟੱਕਰ ਲੈਣੀ ਚਾਹੀਦੀ ਆ ਕਿ ਜਿਹੜੇ ਇਹੋ ਜਿਹੇ ਕਾਰੇ ਆ ਕਰਦੇ, ਇਹਨਾਂ ਨੂੰ ਸਹੀ ਮਾਇਨੇ 'ਚ ਨਾ ਜੜ੍ਹੋਂ ਨਾਸ ਕਰ ਦੇਣਾ ਚਾਹੀਦਾ ਇਹੋ ਜਿਹੇ ਬੰਦਿਆਂ ਦਾ, ਜਿਹੜੇ ਇਹ ਅੱਤਵਾਦ ਦਾ ਕੰਮ ਕਰਦੇ ਆ, ਗਲਤ ਬੰਦੇ ਕੰਮ ਕਰਦੇ ਆ ਤੇ ਪਾਕਿਸਤਾਨ ਦੇ ਹੱਥਾਂ 'ਚ ਖੇਡਦੇ ਆ, ਇਹਨਾਂ ਨੂੰ ਨੇਸਤਨਾਬੂਦ ਕਰ ਦੇਣਾ ਚਾਹੀਦਾ। ਤੇ ਸਾਨੂੰ ਵੀ ਆਪਣੇ ਕਪੂਰਥਲੇ 'ਚ ਵੀ ਏਕਾ ਬਣਾ ਕੇ ਰੱਖਣਾ ਚਾਹੀਦਾ। ਜਿਹੜੇ ਵੀ ਆਪਣੇ ਬੰਦੇ ਆ, ਦੁਕਾਨ ਖੋਲ੍ਹੀ, ਇੱਕ ਬੰਦੇ ਨੇ ਦੁਕਾਨ ਵੀ ਖੋਲ੍ਹੀ, ਉਹਨਾਂ ਨੂੰ ਵੀ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਧਰਮ ਦੇ ਨਾਂ ਤੇ ਇਹ ਸਾਥ ਦਿੱਤਾ ਜਾਵੇ ਸਾਰਿਆਂ ਦਾ। ਬਹੁਤ ਬਹੁਤ ਧੰਨਵਾਦ ਜੀ।
ਦੇਖਦੇ ਹੋ ਇਸ ਘਟਨਾ ਨੂੰ ਔਰ ਕੀ ਮੰਗ ਕਰਦੇ ਹੋ?
ਬਿਲਕੁਲ, ਜਿਹੜਾ ਇਸ ਘਟਨਾ ਦਾ ਜਿਹੜਾ ਨੋਟਿਸ ਆ, ਬਹੁਤ ਹੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਹਦਾ ਜਿਹੜਾ ਜਵਾਬ ਆ ਉਹ ਦੇਣਗੇ। ਆਪਾਂ ਸਾਰੇ ਜਾਣਦੇ ਆ, ਉਹਨਾਂ ਦੇ ਕੰਮ ਨੂੰ ਵੀ ਜਾਣਦੇ ਆ ਔਰ ਉਹ ਜਿਹੜੀ ਪਹਿਲਗਾਮ ਦੇ ਵਿੱਚ ਬਹੁਤ ਮੰਦਭਾਗੀ ਜਿਹੜੀ ਘਟਨਾ ਹੋਈ ਆ, ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਜੀ ਨੇ ਦੱਸਿਆ ਕਿ ਸਾਰੀ ਇਹ ਸਾਜ਼ਿਸ਼ਕਾਰ ਜਿਹੜੀ ਪਾਕਿਸਤਾਨ ਤੋਂ ਚੱਲੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਦਾ ਜ਼ਰੂਰ ਬਦਲਾ ਲੈਣਗੇ ਔਰ ਲੈਣਾ ਵੀ ਚਾਹੀਦਾ ਹੈ, ਪੂਰੇ ਦੇਸ਼ ਦੀ ਇਹ ਮੰਗ ਹੈ।
ਪਹਿਲਗਾਮ ਦੇ ਵਿੱਚ 26 ਨਿਰਦੋਸ਼ ਲੋਕਾਂ ਨੂੰ ਪਾਕਿਸਤਾਨ ਦੇ ਆਤੰਕਵਾਦੀਆਂ ਨੇ ਨਿਰਦੋਸ਼ ਜਿਹੜੇ ਲੋਕ ਮਾਰੇ ਆ ਔਰ ਉਹਨਾਂ ਨੂੰ ਚੁਣ ਚੁਣ ਕੇ ਧਰਮ ਦੇ ਆਧਾਰ ਤੇ ਉਹਨਾਂ ਨੂੰ, ਉਹਨਾਂ ਦੀਆਂ ਪਤਨੀਆਂ ਨੂੰ ਅਲੱਗ ਕਰਕੇ, ਬਈ ਪਤਨੀਆਂ ਨੂੰ ਕਿਹਾ ਗਿਆ ਬਈ ਆਹ ਤੁਹਾਡੇ ਪਤੀਆਂ ਨੂੰ ਮਾਰ ਰਹੇ ਆ ਤੇ ਜਾ ਕੇ ਮੋਦੀ ਸਾਹਿਬ ਨੂੰ ਕਹਿ ਦਿਓ। ਇਹ ਬੜੀ ਮੰਦਭਾਗੀ ਔਰ ਘਿਨਾਉਣੀ ਘਟਨਾ ਉਹਨਾਂ ਨੇ ਕੀਤੀ ਹੈ, ਖੂਨ ਉਹਨਾਂ ਨੇ ਵਹਾਇਆ ਹੈ। ਅਸੀਂ ਕਪੂਰਥਲਾ ਦੇ ਵਿੱਚ 12 ਵਜੇ ਤਾਈਂ ਪੂਰਾ ਸ਼ਹਿਰ ਬੰਦ ਕੀਤਾ ਵਾ ਔਰ ਇਹ ਮੋਦੀ ਸਾਹਿਬ ਕੋਲੋਂ, ਅਮਿਤ ਸ਼ਾਹ ਜੀ ਕੋਲੋਂ ਇਹ ਮੰਗ ਕਰਦੇ ਹਾਂ ਵੀ ਇਹ ਆਤੰਕਵਾਦ ਜਿਹੜਾ ਵਾ ਪਾਕਿਸਤਾਨ ਤੋਂ ਇਹਦੀ ਪਲੈਨਿੰਗ ਹੋ ਰਹੀ ਹੈ, ਇਹ ਪੂਰਾ ਸਫਾਇਆ ਕੀਤਾ ਜਾਵੇ। ਭਾਰਤ ਦੇ ਕਿਸੇ ਕੋਨੇ ਤੇ ਕੋਈ ਵੀ ਆਤੰਕਵਾਦੀ ਹੋਵੇ, ਉਹਨੂੰ ਚੁਣ ਚੁਣ ਕੇ ਮਾਰਿਆ ਜਾਵੇ।
ਠੀਕ ਹੈ।